ਹਾਂਜੀ। ਹੋ ਗਈ।
ਸੁਨਹਿਰਾ ਭਾਰਤ ਸੰਸਥਾ ਵੱਲੋਂ, ਸੇਵਾ ਭਾਰਤੀ ਸੰਸਥਾਨ ਵੱਲੋਂ ਜੋ ਅੱਜ ਜਿਹੜੇ ਬੱਚਿਆਂ ਨੂੰ, ਇਹਨਾਂ ਨੂੰ ਪੜ੍ਹਾਇਆ ਜਾ ਰਿਹਾ ਵਾ, ਜੋ ਬਹੁਤ ਜ਼ਿਆਦਾ ਗਰੀਬ ਪਰਿਵਾਰਾਂ ਚੋਂ, ਅਸਮਰੱਥ ਪਰਿਵਾਰਾਂ ਤੋਂ ਬੱਚੇ ਹਨ, ਸੇਵਾ ਭਾਰਤੀ ਵੱਲੋਂ ਜੇ ਸੇਵਾ ਲਈ ਗਈ ਹੈ, ਬਹੁਤ ਹੀ ਸ਼ਲਾਘਾਯੋਗ ਕਾਰਜ ਹੈ। ਸੁਨਹਿਰਾ ਭਾਰਤ ਸੰਸਥਾ ਜੋ ਪਹਿਲੇ ਵੀ ਸਮਾਜ ਭਲਾਈ ਕਾਰਜਾਂ ਵਿੱਚ ਜਿਹੜੀ ਇੱਕ ਕਿਰਿਆਸ਼ੀਲ ਰਹੀ ਹੈ, ਹਮੇਸ਼ਾ ਹੀ ਖੂਨਦਾਨ ਕੈਂਪ ਤੋਂ ਲੈ ਕੇ ਮੈਡੀਕਲ ਕੈਂਪ ਤੇ ਹੋਰ ਵੀ ਸਮਾਜਿਕ ਜਿਹੜੇ ਆ ਉਹ ਲੋਕਾਂ ਨੂੰ ਜਾਗਰੂਕ ਕਰਨ ਵਿੱਚ ਇਹ ਸਾਡੀ ਜਿਹੜੀ ਸੰਸਥਾ ਵਾ, ਇਹ ਹਮੇਸ਼ਾ ਹੀ ਕਿਰਿਆਸ਼ੀਲ ਰਹੀ ਹੈ। ਸੁਨਹਿਰਾ ਭਾਰਤ ਸੰਸਥਾ ਸ੍ਰੀ ਜੋਗਿੰਦਰ ਅੰਗੁਰਾਲਾ ਜੀ ਦੀ ਅਗਵਾਈ ਵਿੱਚ, ਪੰਜਾਬ ਪ੍ਰਧਾਨ ਸ੍ਰੀ ਜੋਗਿੰਦਰ ਅੰਗੁਰਾਲਾ ਦੀ ਅਗਵਾਈ ਵਿੱਚ ਇਹ ਜਿਹੜੀ ਹੈ ਸੰਸਥਾ ਚੱਲ ਰਹੀ ਹੈ। ਹੁਣ ਇਹਦੀ ਜਿਹੜੀ ਅੱਗੋਂ ਸੇਵਾਵਾਂ ਜਿਹੜੀਆਂ ਹਨ, ਜ਼ਿਲ੍ਹਾ ਪ੍ਰਧਾਨ ਸ਼੍ਰੀ ਰਵੀ ਭੂਸ਼ਣ ਜੀ ਦੀ ਅਗਵਾਈ ਵਿੱਚ ਅੱਗੋਂ ਇਹ ਜ਼ਿਲ੍ਹਾ ਲੈਵਲ ਤੇ ਜਿਹੜੇ ਜਿਹੜੇ ਵੀ ਕਾਰਜਕ੍ਰਮ ਹੋ ਰਹੇ ਹਨ, ਇਹ ਹੋਰ ਇਹ ਨਿਰੰਤਰ ਚੱਲ ਰਹੇ ਹਨ। ਅੱਜ ਇਸ ਪ੍ਰੋਗਰਾਮ ਵਿੱਚ ਸ਼੍ਰੀ ਅਤਰ ਸਿੰਘ ਜੀ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਹਨ ਤੇ ਇੱਕ ਰਿਟਾਇਰ ਮੈਨੇਜਰ ਵੀ ਹਨ, ਸਮਾਜ ਸੇਵਕ ਹਨ, ਇਹਨਾਂ ਦੀ ਅਗਵਾਈ ਵਿੱਚ ਅੱਜ ਚੀਫ ਗੈਸਟ।
ਇਹ ਅੱਜ ਤੋਂ ਕੁਝ ਦਿਨ ਪਹਿਲੇ ਮੈਨੂੰ ਰਵੀ ਜੀ ਮੇਰੇ ਕੋਲ ਆਏ ਸੀਗੇ, ਉਹਨਾਂ ਨੇ ਮੈਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ, ਕਿਉਂਕਿ ਧਾਰਮਿਕ ਸੰਸਥਾਵਾਂ ਜਾਂ ਰਾਜਨੀਤਿਕ ਸੰਸਥਾਵਾਂ ਦੇ ਵਿੱਚ ਮੇਰਾ ਜਿਹੜਾ ਅਭਿਆਸ ਵਾ, ਉਹ ਕੋਈ 38 ਸਾਲ ਦਾ ਵਾ। ਮੈਂ 38 ਸਾਲ ਦੇ ਵਿੱਚੋਂ ਧਾਰਮਿਕ ਦੇ ਵਿੱਚ ਜਾਂ ਆਪਣੇ ਜਿਸ ਡਿਪਾਰਟਮੈਂਟ 'ਚ ਮੈਂ ਰਿਟਾਇਰ ਹੋਇਆ ਵਾਂ, ਉਹਦੇ ਵਿੱਚ ਮੇਰਾ ਅਭਿਆਸ ਵਾ। ਪਰ ਅਭਿਆਸ ਦੇ ਮੁਤਾਬਕ ਜਿਹੜੇ ਕਰਮ ਇੱਥੇ ਹੋ ਰਹੇ ਆ, ਬਹੁਤ ਵਧੀਆ ਹੋ ਰਹੇ, ਕਿਉਂਕਿ ਅੱਜ ਸਮਾਜ ਨੂੰ ਜਿਹੜੇ ਪ੍ਰੋਜੈਕਟ ਲੈ ਕੇ ਸੰਸਥਾ ਚੱਲੀ ਆ, ਉਹਦੇ ਵਾਸਤੇ ਬੜਾ ਜ਼ਰੂਰੀ ਹੈ। ਪਿੱਛੇ ਪੰਜਾਬ ਸਰਕਾਰ ਨੇ ਮੁਹਿੰਮ ਚੱਲੀ ਸੀਗੀ ਨਸ਼ੇ ਦੇ ਖਿਲਾਫ, ਤੇ ਮੈਂ ਆਪਣੇ ਆਪ ਨੂੰ ਉਹਦੇ ਵਿੱਚ ਖੁਦ ਉਹਨਾਂ ਦਿੱਤਾ ਸੀ। ਮੈਂ ਤਕਰੀਬਨ 122 ਕੈਂਪ ਜਿਹੜੇ ਆ ਨਾ ਡਿਸਟ੍ਰਿਕਟ ਦੇ ਵਿੱਚ ਨਸ਼ਾ ਛੁਡਾਊ। ਠੀਕ ਹੈ, ਜਿੱਦਾਂ ਜਗਤਪਾਲ ਜੀ ਨੇ ਕਿਹਾ ਜਾਂ ਇੱਕ ਮੇਰੇ ਸਾਥੀ ਨੇ ਗੱਲ ਕਹੀ ਹੈ ਵੀ ਹੋ ਸਕਦਾ ਇਹਨਾਂ ਬੱਚਿਆਂ ਵਿੱਚੋਂ ਇੱਕ ਅੱਧਾ ਬੰਦਾ ਹੀ ਵੀ ਚੰਗਾ ਨਿਕਲ ਆਵੇ, ਤੇ ਮੇਰੇ ਹਿਸਾਬ ਨਾਲ ਜਿਹੜਾ ਏਜੰਡਾ ਲੈ ਕੇ ਆਪਾਂ ਚੱਲੇ ਹੁੰਦੇ ਆ, ਉਹ ਏਜੰਡਾ ਸਫਲ ਹੋ ਜਾਂਦਾ। ਜ਼ਰੂਰੀ ਗੱਲ ਆ, ਕੁਝ ਸਾਰੇ ਆਪਾਂ ਪੜ੍ਹੇ ਲਿਖੇ ਆ, ਆਪਾਂ ਜੇ ਇਹ ਗੱਲ ਕਹੀਏ ਵੀ ਸਰਕਾਰਾਂ ਜਿਹੜੀਆਂ ਉਹ ਹਰ ਬੰਦੇ ਨੂੰ ਨੌਕਰੀ ਦੇ ਜਾਏਗੀ, ਤੇ ਅਸੰਭਵ ਜਿਹੀ ਗੱਲ ਵਾ, ਇਹ ਸੁਪਨੇ ਨੂੰ ਧਾਤੀ ਗੱਲ ਵਾ। ਹਾਂ, ਇਹ ਗੱਲ ਹੈ ਪੜ੍ਹਾਈ ਬਹੁਤ ਜ਼ਰੂਰੀ ਹੈ, ਇਹ ਗੱਲ ਠੀਕ ਆ, ਮੈਂ ਵੀ ਸਕੂਲ ਚਲਾਉਂਦਾ ਵਾਂ, ਜਗਤਪਾਲ ਜੀ ਸਕੂਲ ਚਲਾਉਂਦੇ ਆ, ਪਰ ਉਹਦੇ ਵਿੱਚ ਇਹ ਗੱਲ ਆ ਵੀ ਇੱਕ ਚੰਗਾ ਨਾਗਰਿਕ ਬਣਨ ਵਾਸਤੇ ਜਿਹੜੇ ਸਕੂਲ, ਸੰਸਥਾ, ਪੜ੍ਹਾਈ ਜਿਹੜੀ ਨਾ ਬਹੁਤ ਵਧੀਆ ਯੋਗਦਾਨ ਪਾਉਂਦੀ ਆ। ਆਪਾਂ ਇਸ ਏਜੰਡੇ ਨੂੰ ਕਦੀ ਲੈ ਕੇ ਨਹੀਂ ਚੱਲਣਾ ਚਾਹੀਦਾ ਕਿ ਇਹ ਬੱਚੇ ਨੌਕਰੀ ਕਰਨਗੇ। ਜਿਹੜੀ ਗੱਲ ਇੱਥੋਂ ਆਮ ਸ਼ਹਿਰ ਦੇ ਵਿੱਚ ਨਿਕਲਦੀ ਆ, ਪ੍ਰਚਲਿਤ ਵਾ ਵੀ ਜੋ ਵੀ ਕ੍ਰਾਈਮ ਹੁੰਦਾ, ਇੱਥੋਂ ਕ੍ਰਾਈਮ ਦਾ ਜਨਮ ਹੁੰਦਾ। ਇਹ
ਸੇਵਾ ਭਾਰਤੀ ਜਿਹੜੀ ਕਿ ਬਹੁਤ ਵੱਡੇ ਪੱਧਰ ਤੇ ਸੇਵਾ ਦੇ ਕੰਮ ਕਰਦੇ ਨੇ, ਉਹਨਾਂ ਵੱਲੋਂ ਪੀਕੋ ਕੰਪਲੈਕਸ ਝੁੱਗੀ ਝੌਂਪੜੀਆਂ ਵਾਲਿਆਂ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਜਿਹੜਾ ਟੀਚਾ ਰੱਖਿਆ ਗਿਆ ਹੈ, ਉਹਨਾਂ ਦੇ ਲਈ ਸਕੂਲ ਖੋਲ੍ਹਿਆ ਹੈ। ਮੈਂ ਸਭ ਤੋਂ ਪਹਿਲਾਂ ਤਾਂ ਸੇਵਾ ਭਾਰਤੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਬੱਚਿਆਂ ਦਾ ਜੀਵਨ ਹੀ ਹੈ ਤੇ ਉਹਨਾਂ ਬੱਚਿਆਂ ਨੂੰ ਸੁਨਹਿਰਾ ਭਾਰਤ ਰਜਿਸਟਰਡ ਪੰਜਾਬ ਦੇ ਯੂਨਿਟ ਗੁਰਦਾਸਪੁਰ ਵੱਲੋਂ ਅੱਜ ਵਰਦੀਆਂ, ਬੂਟ, ਜਰਾਬਾਂ, ਕਿਤਾਬਾਂ ਦਿੱਤੀਆਂ ਜਾ ਰਹੀਆਂ ਨੇ। ਸਾਡੇ ਮੈਨੇਜਰ ਸਾਹਿਬ, ਜਿਹੜੇ ਮੁੱਖ ਮਹਿਮਾਨ ਨੇ ਅੱਜ ਦੇ, ਸਰਦਾਰ ਰਤਨ ਸਿੰਘ ਜੀ, ਔਰ ਸਾਰੀ ਸੁਨਹਿਰਾ ਭਾਰਤ ਦੀ ਸਮੁੱਚੀ ਟੀਮ ਵੱਲੋਂ ਇਹ ਉਪਰਾਲਾ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੇਵਾ ਭਾਰਤੀ ਵਾਲਿਆਂ, ਸੰਸਥਾ ਵਾਲਿਆਂ ਦੇ ਨਾਲ ਵਾਅਦਾ ਕੀਤਾ ਕਿ ਜਿੰਨੇ ਵੀ ਤੁਸੀਂ ਪੀਕੋ ਕੰਪਲੈਕਸ ਜਾਂ ਕਿਤੇ ਵੀ ਝੁੱਗੀ ਝੌਂਪੜੀ ਗਰੀਬ ਬੱਚਿਆਂ ਵਾਸਤੇ ਕੋਈ ਵੀ ਪ੍ਰੋਜੈਕਟ ਕਰੋਗੇ ਤਾਂ ਉਹ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਔਰ ਬੱਚਿਆਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਦੇ ਹੋਏ ਅਸੀਂ ਪ੍ਰਭੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬੱਚੇ ਚੰਗੇ ਪੱਧਰ ਤੇ ਪੜ੍ਹ ਕੇ ਭਾਰਤ ਦੇ ਇੱਕ ਚੰਗੇ ਨਾਗਰਿਕ ਬਣ ਸਕਣ।
ਤੇ ਬੀਕੋ ਕੰਪਲੈਕਸ ਦੇ ਵਿੱਚ ਜਿਹੜਾ ਸੇਵਾ ਭਾਰਤੀ ਵੱਲੋਂ, ਸੰਸਥਾ ਵੱਲੋਂ ਸਕੂਲ ਚਲਾਇਆ ਜਾ ਰਿਹਾ ਵਾ, ਉਹਦੇ ਤਹਿਤ ਸਾਡਾ ਸੁਨਹਿਰਾ ਭਾਰਤ ਰਜਿਸਟਰਡ NGO ਨੇ ਇੱਕ ਪ੍ਰੋਜੈਕਟ ਰੱਖਿਆ ਸੀ, ਜਿਹਦੇ ਤਹਿਤ ਇਹ ਬਹੁਤ ਗਰੀਬ ਬੱਚੇ ਨੇ, ਉਹਨਾਂ ਨੂੰ ਕੰਪਲੀਟ ਯੂਨੀਫਾਰਮ ਜਿਹੜੀ ਵਿਦ ਬੁੱਕਸ ਦਿੱਤੀ ਗਈ ਹੈ, ਜਿਹਦੇ ਵਿੱਚ ਅੱਜ ਵਰਦੀ ਹੈ, ਕਿਤਾਬਾਂ ਨੇ, ਬੂਟ ਨੇ ਔਰ ਜਰਾਬਾਂ ਨੇ। ਅਸੀਂ ਦੇਖਦੇ ਹਾਂ ਕਿ ਅਮੀਰ ਲੋਕਾਂ ਦੇ ਬੱਚੇ ਤੇ ਸਕੂਲਾਂ ਦੇ ਅੰਦਰ ਹਰ ਤਰ੍ਹਾਂ ਦਾ ਇੰਜੋਇਮੈਂਟ ਕਰਦੇ ਨੇ, ਹਰ ਤਰ੍ਹਾਂ ਦਾ ਉਹਨਾਂ ਨੂੰ ਹਰ ਚੀਜ਼ ਮਿਲਦੀ ਹੈ, ਲੇਕਿਨ ਕਦੀ ਸਮਾਜ ਦੇ ਲੋਕਾਂ ਨੂੰ ਇਹੋ ਜਿਹੀਆਂ ਬਸਤੀਆਂ, ਇਹੋ ਜਿਹੀਆਂ ਝੁੱਗੀਆਂ ਵੱਲ ਵੀ ਵੇਖਣਾ ਚਾਹੀਦਾ ਹੈ ਔਰ ਆਪਣੇ ਜਿੰਨਾ ਵੀ ਕੋਈ ਕਮਾਉਂਦੇ ਉਹ 'ਚੋਂ ਦਸਵੰਧ ਕੱਢ ਕੇ ਜ਼ਰੂਰ ਇਹਨਾਂ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਅੱਜ ਜਿਹੜੀਆਂ ਦੋਵੇਂ ਸੰਸਥਾਵਾਂ ਨੇ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇਹਨਾਂ ਗਰੀਬ ਬੱਚਿਆਂ ਬਾਰੇ ਸੋਚਿਆ ਵਾ। ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਵੀ ਹਾਂ, ਜ਼ਿਲ੍ਹਾ ਮੀਤ ਪ੍ਰਧਾਨ ਹਾਂ ਔਰ ਸਾਡੀ ਸਰਕਾਰ ਵੀ ਐਜੂਕੇਸ਼ਨ ਵਾਸਤੇ ਬਹੁਤ ਕੰਮ ਕਰ ਰਹੀ ਹੈ। ਇਸ ਝੁੱਗੀ ਝੌਂਪੜੀਆਂ ਵਾਸਤੇ ਸਾਡੇ MLA ਸਾਹਿਬ ਨੇ ਇੱਕ ਪ੍ਰੋਜੈਕਟ ਲਿਆਉਣਾ ਵਾ ਥੋੜ੍ਹੇ ਦਿਨਾਂ ਤੱਕ, ਮੁਹੱਲਾ ਕਲੀਨਿਕ ਖੋਲ੍ਹਣਾ ਇਹਨਾਂ ਲੋਕਾਂ ਵਾਸਤੇ, ਔਰ ਉਹਨਾਂ ਨੇ ਹੋਰ ਵੀ ਕਈ ਕੁਝ ਇਸ ਝੁੱਗੀ ਨੂੰ ਦੇਣ ਵਾਸਤੇ ਵਾਅਦਾ ਕੀਤਾ ਵਾ। ਅਸੀਂ ਆਸ ਕਰਦੇ ਹਾਂ ਕਿ ਸਾਡੀ ਸਰਕਾਰ ਹੈ, ਉਹਦੇ ਵਿੱਚ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸ ਬਸਤੀ ਦੇ ਸਟੈਂਡਰਡ ਨੂੰ ਜਿਹੜਾ ਉੱਚਾ ਕੀਤਾ ਜਾਏ। ਸਾਡੀ ਸੁਨਹਿਰਾ ਭਾਰਤ ਰਜਿਸਟਰਡ ਦੇ ਪ੍ਰਧਾਨ ਸਾਹਿਬ ਜੋਗਿੰਦਰ ਅੰਗੁਰਾਲਾ ਜੀ, ਜਿਹੜੇ ਇੱਕ ਬੜੇ ਉੱਘੇ ਸਮਾਜ ਸੇਵੀ ਨੇ, ਜਿਹੜੇ ਹੋਰ ਵੀ ਸੰਸਥਾਵਾਂ ਸ਼ਹਿਰ ਦੇ ਅੰਦਰ ਚਲਾ ਰਹੇ ਨੇ ਔਰ ਪੰਜਾਬ ਜਨਰਲ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ, ਉਹ ਬਹੁਤ ਤਨ ਮਨ ਧਨ ਦੇ ਨਾਲ ਇਸ ਕੰਮ ਵਿੱਚ ਲੱਗੇ ਹੋਏ ਨੇ ਔਰ ਮੈਂ ਵੀ ਉਹਨਾਂ ਦਾ ਇੱਕ ਜੂਨੀਅਰ ਸਾਥੀ ਹਾਂ।
ਔਰ ਮੈਂ ਉਹਨਾਂ ਦੇ ਨਾਲ ਲੱਗ ਕੇ ਕਾਫੀ ਅਸੀਂ ਪ੍ਰੋਜੈਕਟ ਜਿਹੜੇ ਨੇ ਸੁਨਹਿਰਾ ਭਾਰਤ ਦੇ ਤਹਿਤ ਕੀਤੇ ਨੇ, ਚਾਹੇ ਉਹ ਡਾਕਟਰਾਂ ਨੂੰ ਬੁਲਾਇਆ ਗਿਆ ਵਾ ਲੋਕਾਂ ਦੀਆਂ ਬਿਮਾਰੀਆਂ ਵਾਸਤੇ, ਬੱਚਿਆਂ ਦੀ ਬਿਮਾਰੀਆਂ ਵਾਸਤੇ, ਬਜ਼ੁਰਗਾਂ ਦੀ ਬਿਮਾਰੀਆਂ ਵਾਸਤੇ, ਲੜਕੀਆਂ ਦੇ ਵਿਆਹਾਂ ਦੀ ਗੱਲ ਹੋਵੇ, ਸ਼ਹੀਦਾਂ ਦੇ ਜੋ ਸਾਡੇ ਬੱਚੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਦੀ ਗੱਲ ਹੋਵੇ, ਉਹਨਾਂ ਦੀ ਫੈਮਿਲੀ ਨੂੰ ਕਿਸ ਤਰ੍ਹਾਂ ਅਸੀਂ ਸਮਾਜ ਦੇ ਅੰਦਰ ਉਹਨਾਂ ਦੀ ਮਦਦ ਕਰਨੀ ਆ, ਔਰ ਖੂਨਦਾਨ ਕੈਂਪ ਲਾਉਣੇ, ਇਹੋ ਜਿਹੇ ਕੰਮ ਜਿਹੜੀ ਸਾਡੀ ਸੰਸਥਾ ਜਿਹੜੀ ਕਰ ਰਹੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਸ ਗੱਲ ਦਾ ਵਿਸ਼ਵਾਸ ਦੇਣਾ ਕਿ ਸਾਡੀ ਸੰਸਥਾ ਕਮ ਸੇ ਕਮ ਇਹੋ ਜਿਹੇ ਏਰੀਏ ਵਿੱਚ ਜ਼ਰੂਰ ਦੋ ਚਾਰ ਪ੍ਰੋਜੈਕਟ ਕਰੇਗੀ, ਤਾਂ ਕਿ ਸਾਡੇ ਜਿਹੜੇ ਬੱਚੇ ਨੇ ਇਹ ਚੰਗੇ ਬਣ ਸਕਣ। ਜੇਕਰ ਇਹਨਾਂ ਵਿੱਚੋਂ 10 ਬੱਚੇ ਵੀ ਅੱਜ ਸਮਾਜ ਦੇ ਅੰਦਰ ਚੰਗੇ ਨਿਕਲ ਜਾਂਦੇ ਨੇ ਤੇ ਉਹ ਆਪਣਾ ਲਿਵਿੰਗ ਆਫ ਸਟੈਂਡਰਡ ਜਿਹੜਾ ਉੱਚਾ ਕਰ ਲੈਣਗੇ, ਉਹਨਾਂ ਦੇ ਮਾਂ-ਬਾਪ ਨੂੰ ਬਹੁਤੀ ਜ਼ਿੰਦਗੀ 'ਚ ਮਿਹਨਤ ਨਹੀਂ ਕਰਨੀ ਪਏਗੀ। ਇਸ ਬਸਤੀ 'ਚ ਉੱਠ ਕੇ ਉਹ ਕਿਸੇ ਚੰਗੇ ਕਲੋਨੀਆਂ ਵਿੱਚ ਜਾ ਸਕਦੇ ਨੇ। ਇੱਕ ਬੱਚੇ ਹੀ ਦੇਸ਼ ਦਾ ਫਿਊਚਰ ਨੇ। Children are the pivot of the nation through which whole the machinery of the nation is revolving. ਸੋ ਇਹ ਸਾਡੀ ਪਿਵਟ ਨੇ, ਬੱਚੇ ਸਾਡੀ ਪਿਵਟ ਨੇ, ਜਿਹਦੇ ਇਰਦ ਗਿਰਦ ਸਾਡਾ ਸਾਰਾ ਦੇਸ਼ ਘੁੰਮ ਰਿਹਾ ਵਾ ਤੇ ਸਾਡੇ ਆਉਣ ਵਾਲੇ ਦੇਸ਼ ਦਾ ਫਿਊਚਰ ਨੇ। ਸੋ ਮੈਂ ਅੱਜ ਇਸ ਗੱਲ ਤੇ ਮੈਨੂੰ ਚੀਫ ਗੈਸਟ ਬਣਾਇਆ ਗਿਆ, ਮੈਂ ਬੇਹੱਦ ਖੁਸ਼ ਹਾਂ ਕਿ ਇੱਕ ਨਿਮਾਣੇ ਜਿਹੇ ਬੰਦੇ ਨੂੰ ਅੱਜ ਇਸ ਸੰਸਥਾ ਨੇ ਇੰਨਾ ਮਾਣ ਦਿੱਤਾ। ਮੈਂ ਤਨ ਮਨ ਧਨ ਤੋਂ ਇਹਨਾਂ ਦੀ ਸੰਸਥਾ ਦੇ ਨਾਲ ਰਵਾਂਗਾ ਔਰ ਕੰਮ ਇਹੋ ਜਿਹੀਆਂ ਮਾੜੀਆਂ ਬਸਤੀਆਂ ਦੇ ਅੰਦਰ ਕਰਦਾ ਰਹਾਂਗਾ। ਧੰਨਵਾਦ।
ਬਟਾਲਾ ਵੱਲੋਂ ਚਲਾਏ ਜਾ ਰਹੇ ਇੱਕ ਸਕੂਲ ਦਾ ਸਾਡੀ ਸੁਨਹਿਰਾ ਭਾਰਤ ਰਜਿਸਟਰਡ ਪੰਜਾਬ ਵੱਲੋਂ ਬੱਚਿਆਂ ਨੂੰ ਵਰਦੀਆਂ ਤੇ ਲੋੜ ਦਾ ਸਮਾਨ ਡਿਸਟਰੀਬਿਊਟ ਕੀਤਾ ਗਿਆ ਵਾ। ਇਹਦੇ ਵਿੱਚ ਬੁੱਕਸ ਵੀ ਆ, ਸ਼ੂਜ਼ ਵੀ ਆ, ਜਿਹੜੇ ਇਹਨਾਂ ਦੇ ਵਰਤੇ ਜਾਣਗੇ। ਸਾਡੇ ਸੰਸਥਾਪਕ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ ਹਮੇਸ਼ਾ ਹੀ ਸਾਨੂੰ ਮਾਰਗਦਰਸ਼ਨ ਕਰਦੇ ਨੇ ਸੇਵਾ ਦਾ, ਤੇ ਉੱਤੇ ਹੀ ਅਸੀਂ ਫੁੱਲ ਚੜ੍ਹਾ ਰਹੇ ਹਾਂ। ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਰਦਾਰ ਰਤਨ ਸਿੰਘ ਜੀ, ਵਾਈਸ ਪ੍ਰੈਜ਼ੀਡੈਂਟ ਨੇ, ਹੈਪੀ ਜੀ ਪਹੁੰਚੇ ਨੇ, ਗੁਰਵਿੰਦਰ ਸ਼ਰਮਾ ਜੀ ਨੇ, ਮਹਿੰਦਰ ਵਿਰਕ ਜੀ ਨੇ ਤੇ ਸਾਰੀ ਟੀਮ ਨਾਲ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ।